ਲੰਘੀ ਰਾਤ ਭਾਰਤ ਪਾਕਿਸਤਾਨ ਦੇ ਵਿਚਾਲੇ ਵਿਵਾਦ ਜਿਸ ਤਰ੍ਹਾਂ ਵਧਿਆ, ਜਿਸ ਤਰ੍ਹਾਂ ਤਣਾਅ ਵਧਿਆ, ਜਿਸ ਤਰ੍ਹਾਂ ਹਮਲਾ ਕੀਤਾ ਗਿਆ, ਪਹਿਲਾਂ ਪਾਕਿਸਤਾਨ ਦੇ ਵੱਲੋਂ ਪੰਜਾਬ ਦੇ ਅੰਦਰ ਔਰ ਜੰਮੂ ਕਸ਼ਮੀਰ ਦੇ ਅੰਦਰ ਵੱਖ-ਵੱਖ ਥਾਵਾਂ ਦੇ ਉੱਤੇ ਹਮਲਾ ਕੀਤਾ ਗਿਆ। ਰਾਜਸਥਾਨ ਜੈਸਲਮੇਰ ਦੇ ਵਿੱਚ ਇਹ ਹਮਲਾ ਵੇਖਣ ਨੂੰ ਮਿਲਿਆ। ਡਰੋਨਸ ਦੇ ਜ਼ਰੀਏ ਇਹ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਦੂਸਰੇ ਪਾਸੇ ਭਾਰਤੀ ਫੌਜ ਦੇ ਵੱਲੋਂ ਇਸ ਹਮਲੇ ਨੂੰ ਨਾਕਾਮ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਇਹ ਵੀ ਖਬਰਾਂ ਸਾਹਮਣੇ ਆਈਆਂ ਕਿ ਭਾਰਤੀ ਫੌਜ ਦੇ ਵੱਲੋਂ ਪਾਕਿਸਤਾਨ ਦੇ ਵੱਲ ਨੂੰ ਹਮਲਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ। ਲਾਹੌਰ ਬਾਰੇ ਖਬਰ ਸਾਹਮਣੇ ਆਉਂਦੀ ਹੈ, ਇਸਲਾਮਾਬਾਦ ਬਾਰੇ, ਸਿਆਲਕੋਟ ਬਾਰੇ ਖਬਰ ਸਾਹਮਣੇ ਆਉਂਦੀ ਹੈ ਔਰ ਇਹਨਾਂ ਖਬਰਾਂ ਦੇ ਦਰਮਿਆਨ ਹੁਣ ਅਗਲਾ ਦਿਨ ਚੜ੍ਹ ਚੁੱਕਿਆ ਤੇ ਅੱਜ ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆ ਰਹੀ ਹੈ, ਚੰਡੀਗੜ੍ਹ ਅਤੇ ਮੋਹਾਲੀ ਦੇ ਵਿੱਚ ਹਾਈ ਅਲਰਟ ਕਰ ਦਿੱਤਾ ਗਿਆ। ਇਹ ਵੀ ਸੁਣਨ ਨੂੰ ਆ ਰਿਹਾ ਹੈ ਕਿ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਸਾਇਰਨਜ਼ ਵੀ ਵਜਾਏ ਗਏ ਹੈ। ਸੰਭਾਵੀ ਥ੍ਰੈਟ ਦੀ ਪਰਸੈਪਸ਼ਨ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਹੁਣ ਇਸ ਸਥਿਤੀ ਦੇ ਵਿੱਚ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਚੰਡੀਗੜ੍ਹ ਔਰ ਮੋਹਾਲੀ ਦੇ ਵਿੱਚ ਖਾਸ ਤੌਰ ਦੇ ਉੱਤੇ ਕਿ ਆਪੋ ਆਪਣੇ ਘਰਾਂ ਦੇ ਵਿੱਚ ਰਹਿਣ, ਆਪੋ ਆਪਣੇ ਘਰਾਂ ਦੇ ਵਿੱਚ ਸੇਫ ਮਹਿਫੂਜ਼ ਰਹਿਣ, ਸੜਕਾਂ ਦੇ ਉੱਤੇ ਨਾ ਨਿਕਲਣ, ਕਿਉਂਕਿ ਸਾਇਰਨਜ਼ ਜਿਹੜੇ ਨੇ, ਥ੍ਰੈਟ ਪਰਸੈਪਸ਼ਨ ਦੇ ਸਾਇਰਨਜ਼ ਜਿਹੜੇ ਨੇ ਉਹ ਵਜਾਏ ਜਾ ਚੁੱਕੇ ਨੇ। ਉਹ ਚੰਡੀਗੜ੍ਹ ਔਰ ਮੋਹਾਲੀ ਦੇ ਵਿੱਚ ਵਜਾਏ ਜਾ ਚੁੱਕੇ ਨੇ। ਵੱਖ-ਵੱਖ ਥਾਵਾਂ ਤੋਂ ਵੀ ਖਬਰਾਂ ਸਾਹਮਣੇ ਆ ਰਹੀਆਂ, ਈਵਨ ਪੰਚਕੁਲੇ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਉੱਥੇ ਵੀ ਸਾਇਰਨ ਜਿਹੜਾ ਉਹ ਵਜਾ ਦਿੱਤਾ ਗਿਆ, ਖਤਰੇ ਦਾ ਘੁੱਗੂ ਵਜਾ ਦਿੱਤਾ ਗਿਆ ਔਰ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਆਪੋ ਆਪਣੇ ਘਰਾਂ ਦੇ ਵਿੱਚ ਰਹਿਣ। ਸੰਭਾਵੀ ਸਟ੍ਰਾਈਕ ਵਾਸਤੇ, ਸੰਭਾਵੀ ਥ੍ਰੈਟ ਵਾਸਤੇ ਇਹ ਸਾਇਰਨ ਵਜਾਇਆ ਗਿਆ। ਹਾਲਾਂਕਿ ਲੋਕਾਂ ਨੂੰ ਇਹਤਿਆਤ ਵਰਤਣ ਲਈ ਕਿਹਾ ਹੈ, ਲੋਕਾਂ ਨੂੰ ਸੰਭਾਵੀ ਇਹਤਿਆਤ ਵਰਤਣ ਲਈ ਕਿਹਾ ਹੈ। ਇਹੋ ਜਿਹੀ ਪੂਰੀ ਸਥਿਤੀ ਜਿਹੜੀ ਹੈ ਉਹ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਵੀ ਸਾਂਝੀ ਕੀਤੀ ਗਈ ਹੈ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਟਵਿੱਟਰ ਹੈਂਡਲ ਦੇ ਉੱਤੇ ਪੋਸਟ ਕੀਤੀ ਗਈ ਹੈ ਔਰ ਲਿਖਿਆ ਗਿਆ ਕਿ ਅਲਰਟ, ਇੱਕ ਏਅਰ ਵਾਰਨਿੰਗ ਜਿਹੜੀ ਹੈ ਉਹ ਰਿਸੀਵ ਹੋਈ ਹੈ ਔਰ ਏਅਰ ਫੋਰਸ ਸਟੇਸ਼ਨ ਉੱਤੇ ਪੋਸੀਬਲ ਅਟੈਕ ਜਿਹੜਾ ਹੈ ਉਹ ਹੋ ਸਕਦਾ ਹੈ, ਜਿਸ ਵਾਸਤੇ ਸਾਇਰਨਸ ਵਜਾਏ ਗਏ ਨੇ ਤੇ ਲੋਕਾਂ ਨੂੰ ਆਪੋ ਆਪਣੇ ਘਰਾਂ ਦੇ ਵਿੱਚ ਰਹਿਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ। ਲੰਘੀ ਰਾਤ ਤੋਂ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਦੇ ਅੰਦਰ ਬਹੁਤ ਸਾਰੇ ਏਅਰ ਬੇਸਿਸ ਜਿਹੜੇ ਨੇ, ਜਿਹੜੇ ਏਅਰ ਫੋਰਸ ਸਟੇਸ਼ਨਸ ਹੈਗੇ ਨੇ, ਉਹਨਾਂ ਨੂੰ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਭਾਰਤੀ ਫੌਜ ਵੱਲੋਂ। ਜਦੋਂ ਪਾਕਿਸਤਾਨ ਨੇ ਹਮਲਾ ਕੀਤਾ ਤੇ ਉਸ ਤੋਂ ਬਾਅਦ ਜਵਾਬੀ ਹਮਲਾ ਜਿਹੜਾ ਭਾਰਤੀ ਫੌਜ ਦੇ ਵੱਲੋਂ ਕੀਤਾ ਜਾਂਦਾ ਪਾਕਿਸਤਾਨ ਦੇ ਉੱਤੇ, ਤੇ ਉਸ ਤੋਂ ਬਾਅਦ ਹੁਣ ਅੱਜ ਯਾਨੀ ਕਿ ਅਗਲੇ ਦਿਨ ਸੰਭਾਵੀ ਖਤਰਾ ਜਿਹੜਾ ਉਹ ਵਿਚਾਰਿਆ ਜਾ ਰਿਹਾ, ਜਿਸ ਵਾਸਤੇ ਲੋਕਾਂ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ। ਇੱਕ ਪਾਸੇ ਫਰੀਦਕੋਟ ਦੇ ਵਿੱਚ ਨੈੱਟ ਬੰਦ ਕਰ ਦਿੱਤਾ ਗਿਆ, ਪੰਚਕੁਲੇ ਦੇ ਵਿੱਚ ਵੀ ਹਦਾਇਤਾਂ ਜਿਹੜੀਆਂ ਉਹ ਜਾਰੀ ਕਰ ਦਿੱਤੀਆਂ ਗਈਆਂ, ਸਾਇਰਨਸ ਜਿਹੜੇ ਨੇ ਉਹ ਵੱਜ ਗਏ ਨੇ। ਵੱਖ-ਵੱਖ ਥਾਵਾਂ ਤੋਂ ਖਬਰਾਂ ਸਾਹਮਣੇ ਆ ਰਹੀਆਂ ਨੇ ਔਰ ਲੋਕਾਂ ਨੂੰ ਇਹਤਿਆਤ ਵਰਤਣ ਲਈ ਕਿਹਾ ਜਾ ਰਿਹਾ। ਲੰਘੀ ਰਾਤ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਤਣਾਅਪੂਰਵਕ ਹੋਏ ਸੀ। ਜਲੰਧਰ ਵੀ ਉਸ ਦੇ ਵਿੱਚ ਇੱਕ ਹਿੱਸਾ ਰਿਹਾ, ਅੰਮ੍ਰਿਤਸਰ ਹਿੱਸਾ ਰਿਹਾ, ਗੁਰਦਾਸਪੁਰ, ਪਠਾਨਕੋਟ ਹਿੱਸਾ ਰਿਹਾ, ਹੁਸ਼ਿਆਰਪੁਰ ਦੇ ਨਜ਼ਦੀਕ ਪਿੰਡਾਂ ਦੇ ਵਿੱਚ ਵੀ ਹਾਲਾਤ ਤਣਾਅਪੂਰਵਕ ਬਣੇ ਰਹੇ ਨੇ ਔਰ ਕਪੂਰਥਲਾ ਵੀ ਇੱਕ ਹਿੱਸਾ ਰਿਹਾ ਇਹਦਾ। ਯਾਨੀ ਕਿ ਜੋ ਏਰੀਆਜ਼ ਬਾਰਡਰ ਦੇ ਜ਼ਿਆਦਾ ਨਜ਼ਦੀਕ ਨੇ ਉਹਨਾਂ ਦੇ ਵਿੱਚ ਸੰਭਾਵੀ ਖਤਰਾ ਜਿਹੜਾ ਉਹ ਬਣਿਆ ਰਿਹਾ ਸੀ। ਇੱਥੋਂ ਤੱਕ ਕਿ ਕਈ ਡਰੋਨਸ ਵੀ ਆਏ ਸੀ ਜਿਹਨਾਂ ਨੂੰ ਨਿਊਟਰਲਾਈਜ਼ ਜਿਹੜਾ ਆ ਉਹ ਕੀਤਾ ਗਿਆ। ਪਰ ਇਹ ਇਹਤਿਆਤਨ ਕੱਲ੍ਹ ਖੁਸ਼ਕਿਸਮਤੀ ਰਹੀ ਹੈ ਕਿ ਭਾਰਤੀ ਫੌਜ ਦੇ ਵੱਲੋਂ ਹਮਲੇ ਨੂੰ ਹਵਾ ਦੇ ਵਿੱਚ ਹੀ ਨਿਊਟਰਲਾਈਜ਼ ਕਰ ਦਿੱਤਾ ਗਿਆ ਸੀ, ਯਾਨੀ ਕਿ ਜਿਹੜੇ ਡਰੋਨਸ ਸੀਗੇ ਉਹਨਾਂ ਨੂੰ ਹਵਾ ਦੇ ਵਿੱਚ ਹੀ ਨਿਊਟਰਲਾਈਜ਼ ਕਰ ਦਿੱਤਾ ਗਿਆ ਸੀ। ਪਰ ਹੁਣ ਦੁਬਾਰਾ ਸਾਇਰਨਸ ਜਿਹੜੇ ਨੇ ਵਜਾਏ ਜਾ ਰਹੇ ਹੈ। ਮੋਹਾਲੀ, ਚੰਡੀਗੜ੍ਹ ਤੋਂ, ਪੰਚਕੂਲੇ ਤੋਂ ਖਬਰਾਂ ਸਾਹਮਣੇ ਆ ਰਹੀਆਂ ਨੇ ਔਰ ਇਹੋ ਜਿਹੀ ਸਥਿਤੀ ਦੇ ਵਿੱਚ ਲੋਕਾਂ ਨੂੰ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਸ਼ਾਂਤੀ ਬਣਾਏ ਰੱਖਣ ਔਰ ਇਹਤਿਆਤ ਜਿਹੜੀ ਹੈ ਉਹ ਵਰਤੀ ਜਾਵੇ, ਇਹਤਿਆਤਨ ਤੌਰ ਤੇ ਘਰਾਂ ਦੇ ਵਿੱਚ ਹੀ ਰਿਹਾ ਜਾਵੇ ਔਰ ਜੋ ਵੀ ਪ੍ਰੋਟੋਕਾਲ ਮਿਲਦਾ ਆ ਉਸ ਨੂੰ ਸਮਝਿਆ ਜਾਵੇ, ਪਰਸੀਵ ਕੀਤਾ ਜਾਵੇ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।